ਬੈਠੇ ਹਨ, ਉਸ ਪ੍ਰਭੂ ਪਰਮਾਤਮਾ ਦੀ ਭਗਤੀ ਵਿੱਚ ਲੀਨ ਹਨ।
ਤਬ ਦਮੋਦਰੀ ਚਲ ਕਰ ਆਈ।
ਕਹਿੰਦੇ ਤਦੋਂ ਮਾਤਾ ਦਮੋਦਰੀ ਜੀ ਨੇ ਦੇਖਿਆ ਕਿ ਪਾਤਸ਼ਾਹ ਇਕੱਲੇ ਹਨ, ਇਕੱਲੇ ਬੈਠੇ ਹਨ, ਮਾਂ ਉਹਨਾਂ ਕੋਲ ਚੱਲ ਕੇ ਆਈ ਹੈ।
ਬੈਠਾ ਸਮੀਪ ਬਾਤ ਸਮਝਾਈ।
ਕਹਿੰਦੇ ਪਾਸ ਬੈਠ ਕੇ ਉਸ ਗੱਲ ਉਹਨਾਂ ਨੇ ਪਾਤਸ਼ਾਹ ਨੂੰ ਸਮਝਾਈ ਹੈ।
ਅਸ਼ਟ ਬਰਖ ਕੀ ਕੰਨਿਆ ਹੋਈ।
ਕਹਿੰਦੇ ਹੁਣ ਕੰਨਿਆ ਜਿਹੜੀ ਜਵਾਨ ਹੋ ਗਈ ਹੈ।
ਉਚਿਤ ਵਿਆਹ ਕੈ ਜਾਣੋ ਸੋਈ।
ਕਹਿੰਦੇ ਉਹਨਾਂ ਦਾ ਹੁਣ ਵਿਆਹ ਕਰ ਦੇਣਾ ਉਚਿਤ ਹੈ।
ਕਰ ਕੈ ਫਿਕਰ ਵਿਆਹ ਇਸ ਦੀਜੈ।
ਕਹਿੰਦੇ ਫਿਕਰ ਇਹ ਲਾਹੋ ਜਿਹੜਾ ਵਿਆਹ ਕਰਕੇ ਜਦੋਂ ਧੀ ਘਰ ਅੰਦਰ ਜਵਾਨ ਹੋ ਜਾਵੇ ਨਾ, ਫਿਕਰ ਹੁੰਦਾ ਹੈ ਵੀ ਧੀ ਜਵਾਨ ਹੋ ਗਈ, ਹੁਣ ਕਾਰਜ ਕਰ ਦਈਏ ਕਿਸੇ ਕੋਈ ਚੰਗਾ ਘਰ ਵੇਖ ਕੇ। ਫਿਰ ਕਹਿੰਦੇ ਵੀ ਮਾਂ ਦਮੋਦਰੀ ਆਈ ਹੈ, ਕਹਿਣ ਲੱਗੀ ਧੀ ਜਵਾਨ ਹੋ ਗਈ ਹੈ, ਇਹਦਾ ਉਚਿਤ ਵਰ ਦੇਖ ਕੇ ਕਾਰਜ ਕਰ ਦਈਏ।
ਸਾਹਾ ਸੁਭ ਸੁਧਵਾਵਨ ਕੀਜੈ।
ਕਹਿੰਦੇ ਹੁਣ ਚੰਗਾ ਹੋਵੇ ਤਾਂ ਇਹਦਾ ਸਾਹਾ ਸੁਧਾਉਣਾ ਕਰੋ।
ਕਹਿਆ ਗੁਰੂ ਕੈ ਆਛੀ ਬਾਤ।
ਗੁਰੂ ਸਾਹਿਬ ਨੇ ਕਿਹਾ ਬਹੁਤ ਵਧੀਆ ਗੱਲ ਹੈ ਕਿ ਤੁਸੀਂ ਇਹ ਸਮਾਂ ਚੰਗਾ ਜਾਣਿਆ ਹੈ।
ਕਰਹਾ ਕਾਰ ਇਮ ਉਠ ਕਰ ਪ੍ਰਾਤ।
ਕਹਿੰਦੇ ਸਵੇਰੇ ਇਹ ਉੱਠ ਕੇ ਕਾਰਜ ਆਪਾਂ ਆਰੰਭ ਕਰਦੇ ਹਾਂ।
ਸੁਪਤਾ ਪਏ ਸਭ ਰਾਤ ਬਿਤਾਈ।
ਕਹਿੰਦੇ ਸੁੱਤੇ ਪਿਆ ਇਹ ਰਾਤ ਬਤੀਤ ਹੋ ਗਈ।
ਜਾਗੈ ਪ੍ਰਭੂ ਸਮੈ ਨਿਜ ਪਾਈ।
ਕਹਿੰਦੇ ਫਿਰ ਉਸ ਪ੍ਰਭੂ ਪਰਮਾਤਮਾ ਦਾ ਜੋ ਸਮਾਂ ਹੁੰਦਾ ਅੰਮ੍ਰਿਤ ਵੇਲਾ, ਧੰਨ ਗੁਰੂ ਹਰਗੋਬਿੰਦ ਪਾਤਸ਼ਾਹ ਮਹਾਰਾਜ ਅੰਮ੍ਰਿਤ ਵੇਲੇ ਉੱਠ ਕੇ ਆਸਾ ਦੀ ਵਾਰ ਦਾ ਜਾਪ, ਹੋਰ ਬਾਣੀਆਂ ਦਾ ਜਾਪ ਕਰਕੇ ਆਪ ਜਿਹੜੇ ਹਨ ਜੰਗਲਾਂ ਨੂੰ ਚਲੇ ਜਾਂਦੇ ਹਨ।
ਸੌਚਾ ਸਨਾਨ ਧਿਆਨ ਕਾ ਠਾਨਾ।
ਕਹਿੰਦੇ ਇਸ਼ਨਾਨ ਪਾਣੀ ਕਰਕੇ ਉਸ ਪ੍ਰਭੂ ਪਰਮਾਤਮਾ ਦੀ ਭਗਤੀ 'ਚ ਲੀਨ ਹੁੰਦੇ ਤੇ ਫਿਰ ਜਿਹੜਾ ਹੈ ਐਸੇ ਕਰਮ ਕਿਰਿਆ ਤੋਂ ਫਰੀ ਹੁੰਦੇ ਹਨ।
ਦਿਨ ਕਰ ਉਦੈ ਉਠਾ ਭਗਵਾਨਾ।
ਕਹਿੰਦੇ ਜਦ ਸੂਰਜ ਚੜ੍ਹਿਆ ਨਾ ਤੇ ਗੁਰੂ ਜੀ ਉੱਠ ਕੇ ਬੈਠ ਗਏ ਸਨ।
ਬੈਠਾ ਦੀਵਾਨ ਲਗਾਇਓ ਸਾਰਾ।
ਸਤਿਗੁਰੂ ਜੀ ਨੇ ਫਿਰ ਕੀ ਕੀਤਾ ਹੈ? ਦੀਵਾਨ ਲਾਉਣਾ ਕੀਤਾ ਹੈ।
ਦੈਵਗ ਦਿਜ ਕੋ ਨਿਕਟ ਹਕਾਰਾ।
ਕਹਿੰਦੇ ਸਤਿਗੁਰੂ ਜੀ ਨੇ ਬਚਨ ਕੀਤਾ, ਇੱਥੇ ਕਵੀ ਸੰਤੋਖ ਸਿੰਘ ਜੀ ਕਲਪਨਾ ਕਰ ਰਹੇ ਹਨ। ਕਹਿੰਦੇ ਫਿਰ ਗੁਰੂ ਹਰਗੋਬਿੰਦ ਪਾਤਸ਼ਾਹ ਮਹਾਰਾਜ ਨੇ ਜੋਤਸ਼ੀ ਨੂੰ ਬੁਲਾਉਣਾ ਕੀਤਾ ਹੈ।
ਜੇਸ਼ਟ ਕੀ ਸਿਬਿ ਮਾਹੇ।
ਹੁਣ ਇੱਥੇ ਕਵੀ ਸੰਤੋਖ ਸਿੰਘ ਨੇ ਹੀ ਵਚਨ ਕੀਤਾ, ਕਹਿੰਦੇ ਬ੍ਰਾਹਮਣ ਨੂੰ ਆਪਣੇ ਪਾਸ ਗੁਰੂ ਸਾਹਿਬ ਨੇ ਬੁਲਾਉਣਾ ਕੀਤਾ। ਅੱਗੇ ਗੱਲ ਸਪਸ਼ਟ ਹੋ ਜਾਵੇਗੀ ਕਿ ਅੱਗੇ ਕਵੀ ਸੰਤੋਖ ਸਿੰਘ ਜੀ ਕੀ ਕਹਿ ਰਹੇ ਹਨ।
ਗੋ ਸੰਗ ਛਿਰਕ ਸੁਭ ਭਾਂਤੀ।
ਹੁਣ ਕਹਿੰਦੇ ਕਿ ਭਾਂਤ ਭਾਂਤ ਦੇ ਐਸੇ ਕਹਿੰਦੇ ਗੁਰੂ ਸਾਹਿਬ ਕੋਲ ਲੋਕ ਆਉਂਦੇ ਹਨ, ਆ ਕੇ ਜਿਹੜੀਆਂ ਐਸੀਆਂ ਵਿਚਾਰਾਂ ਕਰਦੇ ਹਨ।
ਸਿੰਘਾ ਪਰੋਤ ਆਪਨ ਬੁਲਾਵਹੁ।
ਕਹਿੰਦੇ ਸਿੰਘਾਂ ਨੂੰ ਆਪਣੇ ਪਾਸ ਗੁਰੂ ਸਾਹਿਬ ਨੇ ਬੁਲਾਉਣਾ ਕੀਤਾ।
ਸਰਬ ਬਾਰਤਾ ਕਹਿ ਸਮਝਾਵਹੁ।
ਕਹਿੰਦੇ ਸਾਰੀ ਵਾਰਤਾ ਗੁਰੂ ਸਾਹਿਬ ਨੇ ਸਾਰੀ ਗੱਲ ਸਿੰਘਾਂ ਨੂੰ ਸੁਣਾਉਣਾ ਕੀਤੀ ਹੈ।
ਮੱਲਾ ਗ੍ਰਾਮ ਜਾਓ ਸੁਧ ਦੀਜੈ।
ਕਹਿੰਦੇ ਮੱਲੇਪੁਰ ਪਿੰਡ ਵਿੱਚ ਜਾ ਕੇ ਖਬਰ ਪਹੁੰਚਾ ਦਵੋ।
ਜੇਠਾ ਮਾਸ ਸੁਤ ਵਿਆਹ ਨ ਕੀਜੈ।
ਹੁਣ ਜਿਹੜੇ ਮਹੀਨੇ ਦਾ ਵਿਆਹ ਬੰਧਿਆ ਸੀ, ਭਾਵ ਉਸ ਪੁੱਤਰੀ ਦਾ, ਉਹਦੀ ਖਬਰ ਦੇ ਕੇ ਆਉਣਾ ਕਰੋ।
ਸਿੰਘਾ ਗੁਰ ਕੀ ਆਇ ਸਭਾਏ।
ਸਿੰਘਾਂ ਗੁਰੂ ਜੀ ਦੀ ਆਗਿਆ ਦਾ ਪਾਲਣ ਕੀਤਾ, ਬੜੇ ਸਤਿਕਾਰ ਨਾਲ ਗੁਰੂ ਸਾਹਿਬ ਦੀ ਬਾਤ ਸੁਣਨਾ ਕੀਤੀ ਹੈ।
ਚੱਲਿਆ ਤਹਾਂ ਹਰਖਤ ਉਤਲਾਏ।
ਕਹਿੰਦੇ ਸਤਿਗੁਰੂ ਜੀ ਦੀ ਬਾਤ ਸੁਣ ਕੇ ਸਿੰਘ ਜਿਹੜੇ ਬੜੇ ਪ੍ਰਸੰਨ ਹੋਏ ਸਨ।
ਚਾਰ ਦਿਵਸ ਮੈਂ ਪਹੁੰਚਿਆ ਜਾਈ।
ਕਹਿੰਦੇ ਉਦੋਂ ਦੇਖੋ, ਉਦੋਂ ਕਿਹੜਾ ਕੋਈ ਸਮਾਂ
ਆਨੰਦ ਤਿਸ ਸਦਨ ਬੈਠਾਵਾ।
ਕਹਿੰਦੇ ਭਾਈ ਧਰਮੇ ਨੇ ਬ੍ਰਾਹਮਣ ਨੂੰ ਬਿਠਾ ਕੇ ਬੜਾ ਆਨੰਦ ਪ੍ਰਾਪਤ ਕੀਤਾ ਹੈ।
ਕੁਸਲ ਬੁਝ ਗੁਰ ਕੀ ਹਰ ਖਾਵਾ।
ਕਹਿੰਦੇ ਜਿਹੜੀਆਂ ਗੱਲਾਂ ਪਾਤਸ਼ਾਹ ਨੇ ਬੈਠ ਕੇ ਸਮਝਾਈਆਂ ਸਨ, ਐਸੀਆਂ ਗੱਲਾਂ ਗੁਰੂ ਸਾਹਿਬ ਦੇ ਬਾਰੇ ਉਹ ਮੱਲਾ ਜਿਹੜਾ ਉਹ ਸਿੰਘ ਹੈ ਮੱਲੇ ਪਿੰਡ ਦਾ, ਉਹ ਸਿੰਘ ਪੁੱਛਦਾ ਹੈ ਕਿ ਗੁਰੂ ਸਾਹਿਬ ਸੁੱਖ ਸੰਦ ਸਨ, ਐਸੀਆਂ ਗੱਲਾਂ ਪੁੱਛ ਰਹੇ ਹਨ।
ਸਿੰਘੈ ਦਈ ਹੱਥ ਤੈ ਪਾਤੀ।
ਕਹਿੰਦੇ ਸਿੰਘਾਂ ਨੇ ਹੱਥ ਵਿੱਚੋਂ ਸਾਹੇ ਚਿੱਠੀ ਨੂੰ ਫੜਾਉਣਾ ਕੀਤਾ।
ਲੈ ਕਰ ਅਤ ਆਨੰਦ ਪਰ ਛਾਤੀ।
ਕਹਿੰਦੇ ਉਹ ਸਿੰਘ ਨੇ ਉਹ ਸਾਹੀ ਚਿੱਠੀ ਜਿਹੜੀ ਫੜ ਕੇ ਛਾਤੀ ਨਾਲ, ਭਾਵ ਸੀਨੇ ਨਾਲ ਲਾਈ ਹੈ।
ਨਿਜ ਪਾਂਧੈ ਤੇ ਸਕਲ ਪੜਾਈ।
ਕਹਿੰਦੇ ਉਹ ਸਾਰਿਆਂ ਨੂੰ ਉਸ ਸਿੰਘ ਨੇ ਚਿੱਠੀ ਨੂੰ ਪੜ੍ਹਾਉਣਾ ਕੀਤਾ।
ਹੈ।
ਸੁਨਤ ਵਿਆਹ ਕੀ ਸੁਧ ਬਿਧ ਧਾਈ।
ਕਹਿੰਦੇ ਗੁਰੂ ਸਾਹਿਬ ਨੇ ਜਿਹੜੀ ਉਹ ਸਾਈ ਚਿੱਠੀ ਭੇਜੀ ਸੀ, ਉਹ ਸਿੰਘ ਨੇ ਪੜ੍ਹ ਕੇ ਸੁਣਾਈ ਤੇ ਸਾਰਿਆਂ ਨੇ ਉਹ ਚਿੱਠੀ ਪੜ੍ਹ ਕੇ ਬਹੁਤ ਪ੍ਰਸੰਨ ਹੋਏ, ਬਹੁਤ ਖੁਸ਼ ਹੋਏ ਹਨ।
ਨੰਦ ਕੁਇਰ ਦਾਰਾ ਸੰਗ ਕਹਿਆ।
ਕਹਿੰਦੇ ਭਾਈ ਧਰਮੇ ਨੇ ਆਪਣੀ ਪਤੀ ਨੰਦ ਕੌਰ ਨੂੰ ਦੱਸਿਆ ਹੈ।
ਜੇਸ਼ਟ ਬਿਖੈ ਸਰਬ ਨਰ ਲਹਿਆ।
ਕਹਿੰਦੇ ਗੁਰੂ ਸਾਹਿਬ ਨੇ ਇਹ ਤਰੀਕ ਜਿਹੜੀ ਹੈ ਕੱਢੀ ਹੈ, ਭਾਵ ਵੀ ਇਹ ਤਰੀਕ ਨੂੰ ਵਿਆਹ ਕਾਰਜ ਆਰੰਭ ਕੀਤਾ ਹੈ।
ਮੰਗਲ ਕਰਿਓ ਅਹੈ ਜਿਮ ਰੀਤਾ।
ਕਹਿੰਦੇ ਵੀ ਐਸੀਆਂ ਖੁਸ਼ੀਆਂ ਸੁਣ ਕੇ ਬਹੁਤ ਮੰਗਲ ਗਾਏ, ਆਨੰਦਿਤ ਹੋਏ ਹਨ।
ਮਿਲੀ ਸੁੰਦਰੀ ਗਾਵਤ ਗੀਤਾ।
ਕਹਿੰਦੇ ਭਾਵ ਗੁਰੂ ਜੀ ਪਾਸ, ਭਾਵ ਬਰਾਤ ਗੁਰੂ ਜੀ ਪਾਸ ਜਾਵੇਗੀ, ਉਸ ਤੋਂ ਬਾਅਦ ਕੀ ਹੋਏਗਾ?
ਦੁਇ ਕਰ ਸਿੰਘ ਮਹਿ ਸਿੰਘਾ ਤੋਰਿਆ।
ਕਹਿੰਦੇ ਉਸ ਤੋਂ ਬਾਅਦ ਜਿਵੇਂ ਰੀਤ ਸੀ ਮੰਗਲ ਕੀਤੇ ਗਏ, ਸੁੰਦਰ ਇਸਤਰੀਆਂ ਨੇ ਜਿਹੜੇ ਸੁੰਦਰ ਕੱਪੜੇ ਪਹਿਨੇ ਸਨ ਆ ਕੇ ਉਹ ਗੀਤ ਗਾਉਂਦੀਆਂ ਨੇ। ਫਿਰ ਕੀ ਹੁੰਦਾ? ਕਹਿੰਦੇ 2 ਦਿਨ ਬਾਅਦ ਸਿੰਘ ਜਿਹੜੇ ਹਨ ਤੁਰੇ ਹਨ।
ਦਾਨ ਮਾਨ ਦੇ ਆਦਿਕ ਨਿਹਰਿਆ।
ਕਹਿੰਦੇ ਉਸ ਨੂੰ ਬਹੁਤ ਦਾਨ ਮਾਣ ਦੇ ਕੇ ਤੋਰਿਆ। ਉਹਨਾਂ ਨੂੰ ਪਤਾ ਸੀ ਗੁਰੂ ਹਰਗੋਬਿੰਦ ਪਾਤਸ਼ਾਹ ਮਹਾਰਾਜ ਕੋਲ ਵਾਪਸ ਜਾਣਾ ਹੈ ਤੇ ਮੈਂ ਇਹਨੂੰ ਕੁਝ ਨਾ ਕੁਝ ਸਿੰਘੇ ਨੂੰ ਦਾਨ ਦੇ ਦੇਵਾਂ ਤਾਂ ਜੋ ਗੁਰੂ ਸਾਹਿਬ ਦੇਖ ਕੇ ਇਹ ਦਾਨ ਪ੍ਰਸੰਨ ਹੋ ਜਾਣ।
ਪੰਚਾ ਦਿਵਸ ਮੈਂ ਪਹੁੰਚਿਓ ਜਾਈ।
ਕਹਿੰਦੇ 5 ਦਿਨਾਂ ਵਿੱਚ ਜਦੋਂ ਉਹ ਸਿੰਘ ਪਹੁੰਚਿਆ ਹੈ,
ਸਤਿਗੁਰ ਸੋ ਸੁਧ ਸਕਲ ਸੁਨਾਈ।
ਕਹਿੰਦੇ ਸਤਿਗੁਰੂ ਜੀ ਨੂੰ ਉਸ ਨੇ ਸਾਰੀ ਗੱਲ ਦੱਸੀ ਹੈ।
ਸਭਨਾ ਮਸੰਦ ਸੰਗ ਫਰਮਾਇਆ।
ਕਹਿੰਦੇ ਗੁਰੂ ਜੀ ਨੇ ਸਾਰੇ ਮਸੰਦਾਂ ਨੂੰ ਫਰਮਾਉਣਾ ਕੀਤਾ ਹੈ।
ਜਾਣਿ ਹੋ ਸਮੈ ਵਿਆਹ ਨਿਰਹਾਇਆ।
ਕਹਿੰਦੇ ਜਦੋਂ ਗੁਰੂ ਜੀ ਨੇ ਮਸੰਦਾਂ ਨੂੰ ਫਰਮਾਉਣਾ ਕੀਤਾ ਕਿ ਇੱਕ ਵਿਲੱਖਣ ਵਿਆਹ ਦਾ ਸਮਾਂ ਜਾਣ ਕੇ ਅਤੇ ਸਾਰੀ ਸਮੱਗਰੀ ਇਕੱਠੀ ਕਰੋ।
ਸੁਨ ਸੁਨ ਤਨ ਲੈ ਬਹਿਰ ਪਧਾਰੇ।
ਕਹਿੰਦੇ ਵੀ ਗੁਰੂ ਸਾਹਿਬ ਦੇ ਐਸੇ ਬਚਨ ਸੁਣ ਕੇ ਮਸੰਦਾਂ ਨੇ ਗੁਰੂ ਸਾਹਿਬ ਦੇ ਬਚਨਾਂ ਨੂੰ ਸੁਣ ਕੇ ਉਹ ਸਾਰੇ ਜਣੇ ਬਾਹਰ ਚਲੇ ਗਏ ਹਨ।
ਸੰਚਨ ਕਰਿਓ ਕ੍ਰਿਤ ਬੋਲਿਆਏ।
ਕਹਿੰਦੇ ਵੀ ਜਦੋਂ ਇਹ ਸੁਣਿਆ ਨਾ ਵੀ ਵਿਆਹ ਦਾ ਕਾਰਜ ਆਰੰਭ ਕਰਨਾ ਹੈ ਤੇ ਸਾਨੂੰ ਘਰ ਦੇ ਅੰਦਰ ਧਨ ਪਦਾਰਥ ਜਿਹੜਾ ਇਹ ਲੈ ਜਾਵੋ ਤੇ ਜਿਹੜੀ ਸਮੱਗਰੀ ਹੈ ਸਾਰੇ ਮਸੰਦਾਂ ਨੂੰ ਪਾਤਸ਼ਾਹ ਨੇ ਇਲਾਕਿਆਂ 'ਚ ਤੋਰ ਦਿੱਤਾ ਕਿ ਜਿਹੜੀ ਬਹੁਤਾਂਤ ਸਮੱਗਰੀ ਹੈ ਇਕੱਠੀ ਕਰਕੇ ਲੈ ਆਉਣਾ ਕਰੋ।
ਲਾਦ ਫਾਨਤੀ ਉਸ਼ਟ ਪਠਾਏ।
ਕਹਿੰਦੇ ਵੀ ਜਿਹੜਾ ਆਪਾਂ ਇੱਥੇ ਹੁਣ ਕਵੀ ਸੰਤੋਖ ਸਿੰਘ ਨੇ ਸਾਰੀਆਂ ਜੋ ਘਰ ਵਿੱਚ ਵਸਤੂਆਂ ਨੇ ਉਹਨਾਂ ਦਾ ਜ਼ਿਕਰ ਕੀਤਾ। ਕਹਿੰਦੇ ਬਹੁਤ ਘਿਓ ਲਿਆ ਕੇ ਇਕੱਠਾ ਕੀਤਾ, ਖੰਡ ਲਿਆਂਦੀ ਗਈ ਤੇ ਕਹਿੰਦੇ ਵੀ ਕਿਹਦੇ ਤੇ ਲੱਦ ਕੇ ਲਿਆਂਦੀ? ਊਠ ਤੇ ਲੱਦ ਕੇ ਲਿਆਉਣਾ ਕੀਤੀ ਹੈ।
ਸੁੰਦਰ ਅੰਨ ਹੋਤ ਜਿਸ ਭੂਮ।
ਕਹਿੰਦੇ ਜਿਹੜਾ ਬਹੁਤ ਸੁੰਦਰ ਅੰਨ ਹੈ ਉਹ ਇਕੱਠਾ ਕੀਤਾ ਹੈ।
ਸੂਖਮ ਚਾਵਰ ਅਰ ਗੁਰ ਧੂਮ।
ਇੱਥੇ ਅੰਨ ਪਾਣੀ ਦਾ ਜ਼ਿਕਰ ਕੀਤਾ, ਕਹਿੰਦੇ ਬਹੁਤ ਜਿਹੜੇ ਸੁੰਦਰ ਬਾਸਮਤੀ ਦੇ ਚੌਲ ਸੀ ਨਾ, ਉਹ ਲਿਆਉਣਾ ਕੀਤੇ ਹਨ।
ਸ੍ਰੀ ਹਰਿ ਗੋਬਿੰਦ ਸਹਿਜ ਸੁਭਾਏ।
ਹੁਣ ਕਹਿੰਦੇ ਵੀ ਐਸਾ ਜਿਹੜਾ ਹੈ ਅੰਨ ਪਾਣੀ ਇਕੱਠਾ ਕੀਤਾ, ਚੌਲ ਇਕੱਠੇ ਕੀਤੇ, ਕਣਕ ਇਕੱਤਰ ਕੀਤੀ। ਕਹਿੰਦੇ ਵੀ ਗੁਰੂ ਸਾਹਿਬ ਨੇ ਲਿਖਾ ਦਿੱਤਾ ਵੀ ਇੱਥੋਂ ਇੱਥੋਂ ਵਸਤੂ ਇਹ ਚੀਜ਼ ਮਿਲੇਗੀ। ਜਿਹੜੇ ਮਸੰਦ ਸਨ ਸਾਰਾ ਕੁਝ ਲਿਖ ਕੇ ਲੈ ਗਏ ਤੇ ਇਕੱਤਰ ਕਰਕੇ ਲੈ ਆਏ ਨੇ। ਤੇ ਗੁਰੂ ਹਰਗੋਬਿੰਦ ਸਾਹਿਬ ਜੀ ਦਾ ਸਹਿਜ ਸੁਭਾਅ ਜਿਹੜੇ ਪੈਂਦੇ ਖਾਂ ਨੂੰ ਕੀ ਕਹਿੰਦੇ ਹਨ?
ਪੈਂਦਾ ਪਰ ਰੁਖ ਬਦ ਅਧਿਕਾਏ।
ਕਹਿੰਦੇ ਵੀ ਜਿਹੜਾ ਪੈਂਦੇ ਖਾਂ ਨਾਲ ਬਹੁਤਾ ਗੁਰੂ ਹਰਗੋਬਿੰਦ ਪਾਤਸ਼ਾਹ ਮਹਾਰਾਜ ਦਾ ਸਨੇਹ ਸੀ, ਬੜਾ ਪਿਆਰ ਸੀ, ਪਿਆਰ ਦੇ ਨਾਲ ਪੈਂਦੇ ਖਾਂ ਨੂੰ ਗੁਰੂ ਸਾਹਿਬ ਨੇ ਪਾਲਿਆ ਸੀ।
ਰੀਝੈ ਕਦ ਬਿਸਾਲ ਅਵਲੋਕੈ।
ਕਹਿੰਦੇ ਵੀ ਰੀਝਾਂ ਲਾ ਲਾ ਕੇ ਗੁਰੂ ਹਰਗੋਬਿੰਦ ਪਾਤਸ਼ਾਹ ਮਹਾਰਾਜ ਨੇ ਉਹਦਾ ਸਰੀਰ ਜਿਹੜਾ ਵਿਸ਼ਾਲ ਤਿਆਰ ਕੀਤਾ ਸੀ। ਹੁਣ ਉਹ ਸਰੀਰ ਨੂੰ ਵੇਖ ਕੇ ਜਿਹੜੇ ਬਹੁਤੇ ਯੋਧੇ ਜਿਹੜੇ ਪ੍ਰਸੰਨ ਹੁੰਦੇ ਹਨ।
ਸ੍ਰੀ ਫਲ ਧਰ ਕੇ ਦੰਡ ਦਬਾਵਾ।
ਕਹਿੰਦੇ ਵੀ ਦੇਖੋ ਇੱਥੇ ਪੈਂਦੇ ਖਾਂ ਦਾ ਅੱਗੇ ਜ਼ਿਕਰ ਆਏਗਾ। ਕਹਿੰਦੇ ਵੀ ਪੈਂਦੇ ਖਾਂ ਦੇ ਜ਼ੋਰ ਨੂੰ ਵੇਖ ਕੇ ਸਾਰੇ ਲੋਕ ਜਿਹੜੀਆਂ ਸੰਗਤਾਂ ਸਨ ਪ੍ਰਸੰਨ ਹੁੰਦੀਆਂ, ਤੇ ਉਹ ਕੀ ਕਰਦਾ, ਆਪਣੇ ਜ਼ੋਰ ਦੇ ਨਾਲ ਸੰਢਿਆਂ ਨੂੰ ਫੜ ਲੈਂਦਾ, ਜਿਹਨੂੰ ਸਾਂਢ ਕਹਿੰਦੇ ਆਪਾਂ, ਝੋਟਿਆਂ ਨੂੰ ਫੜ ਲੈਂਦਾ, ਘੋੜਿਆਂ ਨੂੰ ਫੜ ਲੈਂਦਾ, ਅੱਗੇ ਜ਼ਿਕਰ ਆਏਗਾ।
ਹੋਰ ਦੇਤ ਨ ਬਿਲਮ ਲਗਾਵੈ।
ਕਹਿੰਦੇ ਫਿਰ ਕੀ ਹੈ ਹੋਇਆ ਕਿ ਅੱਗੇ ਕਹਿੰਦੇ ਵੀ ਬਹੁਤੇ ਜ਼ੋਰ ਦੇ ਨਾਲ ਆਪਣੀਆਂ ਬਾਹਾਂ ਦੇ ਨਾਲ, ਹੱਥਾਂ ਦੇ ਨਾਲ ਜਿਹੜੇ ਬਹੁਤੇ ਜ਼ੋਰਦਾਰ ਸਾਹਣ ਹਨ ਉਹਨਾਂ ਨੂੰ ਫੜ ਲੈਂਦਾ ਹੈ।
ਫਿਰਤਾ ਮੁੰਗਰੀ ਫੇਰਤ ਜਹਾਂ।
ਕਹਿੰਦੇ ਵੀ ਉਹ ਜਿਹੜਾ ਹੈ, ਦੇਖੋ ਆਪਾਂ ਦੇਖਦੇ ਹਾਂ ਜਿਹੜੇ ਭਲਵਾਨ ਉਹ ਮੁਗਲੀ ਫੇਰਦੇ ਨੇ, ਭਾਵ ਵੀ ਜਿਹੜੇ ਆਪਾਂ ਕਹਿ ਲਈਏ।
ਘਟੀ ਦਿਨ ਜਬ ਰਹਿ ਜਾਵੈ।
ਕਹਿੰਦੇ ਜਦੋਂ ਦੋ ਘੜੀ ਦਿਨ ਰਹਿ ਜਾਂਦਾ ਸੀ,
ਆਪਣਾ ਬਲ ਤੈ ਸੰਗ ਲਗਾਵੈ।
ਕਹਿੰਦੇ ਵੀ ਸਾਰਾ ਜ਼ੋਰ ਜਦੋਂ ਪੈਂਦੇ ਖਾਂ ਦਿਖਾਉਂਦਾ ਸੀ ਨਾ, 2-4 ਘੰਟੇ ਜਿੰਨਾ ਸਮਾਂ ਗੁਰੂ ਹਰਗੋਬਿੰਦ ਪਾਤਸ਼ਾਹ ਮਹਾਰਾਜ ਭਾਵ ਪ੍ਰੈਕਟਿਸ ਕਰਾਉਂਦੇ ਸੀ, ਸਿੰਘਾਂ ਦੇ ਨਾਲ ਪ੍ਰੈਕਟਿਸ ਕਰਦੇ, ਆਪ ਮੱਲ ਅਖਾੜਿਆਂ ਵਿੱਚ ਲੜਦੇ, ਉਹਨਾਂ ਨਾਲ ਯੁੱਧ ਕਰਦੇ। ਗੁਰੂ ਸਾਹਿਬ ਨੇ ਐਸੀਆਂ ਸਿੱਖਿਆਵਾਂ ਦਿੱਤੀਆਂ ਸਨ। ਆਪਾਂ ਪਹਿਲਾਂ ਵੀ ਪ੍ਰਸੰਗ ਦੇ ਅੰਦਰ ਜ਼ਿਕਰ ਕੀਤਾ ਹੈ ਵੀ ਇੱਕ ਨਹੀਂ, ਦੋ ਨਹੀਂ, ਐਸੇ ਅਨੇਕਾਂ ਸਿੰਘ ਸਨ ਜਿਹੜੇ ਬਲਵਾਨ ਸਨ ਗੁਰੂ ਹਰਗੋਬਿੰਦ ਪਾਤਸ਼ਾਹ ਮਹਾਰਾਜ ਕੋਲ। ਪਰ ਇੱਕੋ ਇੱਕ ਐਸਾ ਇਹ ਸੀ ਪੈਂਦੇ ਖਾਂ ਜਿਹਦੇ ਵਿੱਚ ਬੜਾ ਜ਼ੋਰ ਸੀ, ਬੜਾ ਇਹ ਧਨੀ ਸੀ ਵੀ ਇਹਦੇ ਕੋਲ ਸਾਰਾ ਕੁਝ ਸੀ। ਗੁਰੂ ਹਰਗੋਬਿੰਦ ਪਾਤਸ਼ਾਹ ਜੀ ਨੇ ਇਹਨੂੰ ਜਿਹੜਾ ਹੈ ਖੁਆ ਖੁਆ ਪਾਲਿਆ ਹੋਇਆ ਸੀ। ਇੱਥੇ ਬਚਨ ਆਇਆ, ਜਦੋਂ ਕਹਿੰਦੇ ਕੁਝ ਕੁ ਸਮਾਂ ਰਹਿ ਜਾਂਦਾ ਨਾ, ਪੈਂਦੇ ਖਾਂ ਲੜ ਲੈਂਦਾ, ਸਾਰਿਆਂ ਨਾਲ ਘੋਲ ਮਿਲ ਲੈਂਦਾ, ਸਾਰਿਆਂ ਨੂੰ ਹਰਾ ਦਿੰਦਾ। ਜਦੋਂ ਹਰਗੋਬਿੰਦ ਪਾਤਸ਼ਾਹ ਮਹਾਰਾਜ ਫਿਰ ਆਪ ਮੈਦਾਨ ਵਿੱਚ ਉਤਰਦੇ ਨਾ, ਕਹਿੰਦੇ ਉਹਨਾਂ ਦੇ ਪੈਂਦੇ ਖਾਂ ਨਾਲ ਲੜਦੇ ਤੇ ਗੁਰੂ ਸਾਹਿਬ ਜੀ ਪੈਂਦੇ ਖਾਂ ਨੂੰ ਚੱਕ ਕੇ ਧਰਤੀ ਤੇ ਡੇਗ ਦਿੰਦੇ ਸਨ।
ਕਰੈ ਅਨੇਕ ਰੀਤ ਕਾ ਦਾਏ।
ਕਹਿੰਦੇ ਅਨੇਕਾਂ ਕਹਿੰਦੇ ਵੀ ਐਸੀਆਂ ਰੀਤਾਂ ਕਰ ਕਰਕੇ ਗੁਰੂ ਹਰਗੋਬਿੰਦ ਪਾਤਸ਼ਾਹ ਮਹਾਰਾਜ, ਇੱਥੇ ਬਚਨ ਕੀਤਾ ਕਵੀ ਸੰਤੋਖ ਸਿੰਘ ਨੇ, ਕਰੈ ਅਨੇਕ ਰੀਤ ਕੇ ਦਾਏ। ਹੁਣ ਅਨੇਕਾਂ ਪ੍ਰਕਾਰ ਦੇ ਉਹ ਦਾਅ ਤਾਂ ਲਾਉਂਦਾ ਪੈਂਦੇ ਖਾਂ, ਪਰ ਗੁਰੂ ਹਰਗੋਬਿੰਦ ਪਾਤਸ਼ਾਹ ਮਹਾਰਾਜ ਫਿਰ ਵੀ ਉਹਨੂੰ ਹਰਾ ਦਿੰਦੇ ਸਨ।
ਕਹੈ ਗੁਰੂ ਕਰ ਲੇਤ ਦਬਾਏ।
ਗਹੈ ਗੁਰੂ ਕਰ ਲੇਤ ਦਬਾਏ। ਗੁਰੂ ਹਰਗੋਬਿੰਦ ਪਾਤਸ਼ਾਹ ਮਹਾਰਾਜ ਕਹਿੰਦੇ ਕਵੀ ਸੰਤੋਖ ਸਿੰਘ ਜੀ ਬਾਂਹ ਤੋਂ ਫੜ ਕੇ ਨਾ ਪੈਂਦੇ ਖਾਂ ਨੂੰ ਉਹਦੀ ਬਾਂਹ ਮੋੜ ਕੇ ਥੱਲੇ ਡੇਗ ਦਿੰਦੇ ਸਨ। ਜਿਹੜਾ ਇੰਨਾ ਬਲਵਾਨ ਜਿਹੜਾ ਪੈਂਦੇ ਖਾਂ ਨੇ ਵੀ ਕਹਿੰਦੇ ਪੈਂਦੇ ਖਾਂ ਜਿਹੜਾ ਘੋੜਿਆਂ ਨੂੰ ਦੋ ਪਾਸਿਓਂ ਫੜ ਲੈਂਦਾ ਸੀ ਨਾ, ਤੇ ਘੋੜਿਆਂ ਦੀ ਜ਼ਰੂਰਤ ਨਹੀਂ ਪੈਂਦੇ ਸੀ ਵੀ ਅਗਾਂਹ ਤੁਰ ਪੈਣ। ਪੈਂਦੇ ਖਾਂ ਕਿੰਨਾ ਬਲਵਾਨ ਹੋਏਗਾ। ਫਿਰ ਐਸੇ ਪੈਂਦੇ ਖਾਂ ਨੂੰ ਬਾਂਹ ਤੋਂ ਫੜ ਕੇ ਗੁਰੂ ਸਾਹਿਬ ਦਾ ਡੇਗ ਦੇਣਾ ਕਿ ਗੁਰੂ ਸਾਹਿਬ ਇੱਕ ਆਮ ਹੋਣਗੇ, ਗੁਰੂ ਸਾਹਿਬ ਵਿੱਚ ਕਿੰਨਾ ਜ਼ੋਰ ਹੋਏਗਾ। ਹੁਣ ਇੱਥੇ ਪੈਂਦੇ ਖਾਂ ਅੱਗੇ ਕਹਿੰਦਾ ਵੀ ਪਾਤਸ਼ਾਹ ਤੁਸੀਂ ਕਰਾਮਾਤਾਂ ਦੇ ਨਾਲ ਮੈਨੂੰ ਡੇਗ ਦਿੰਦੇ। ਗੁਰੂ ਸਾਹਿਬ ਕਹਿੰਦੇ ਕਰਾਮਾਤ ਕਿਹੜੀ ਵਿਖਾਈ ਤੈਨੂੰ, ਯੁੱਧ ਦੇ ਵਿੱਚ ਤੇਰੇ ਬਰਾਬਰ ਲੜ ਰਿਹਾ ਵੀ ਤੈਨੂੰ ਮੈਂ ਫੜ ਕੇ ਡੇਗ ਰਿਹਾ, ਜਿਵੇਂ ਤੂੰ ਸਾਡੇ ਸਿੰਘਾਂ ਨੂੰ ਫੜ ਫੜ ਕੇ ਤੇਰੇ ਨਾਲ ਜਿਹੜੇ ਸਿੰਘ ਉਹਨਾਂ ਨੂੰ ਡੇਗਦਾ ਹੈ, ਮੈਂ ਵੀ ਤੇਰੀ ਬਾਂਹ ਤੋਂ ਫੜ ਕੇ ਮੋੜ ਕੇ ਤੈਨੂੰ ਧਰਤੀ ਤੇ ਡੇਗ ਦਿੱਤਾ, ਇਹਦੇ 'ਚ ਕਿਹੜੀ ਕਰਾਮਾਤ ਹੈ।
ਇੱਥੋਂ ਇਹ ਸਿੱਖਿਆ ਲੈਣੀ ਹੈ ਵੀ ਦੇਖੋ, ਗੁਰੂ ਹਰਗੋਬਿੰਦ ਪਾਤਸ਼ਾਹ ਮਹਾਰਾਜ ਨੇ ਮੱਲ ਅਖਾੜੇ ਬਣਾਏ, ਉਹਨਾਂ ਵਿੱਚ ਮੱਲ ਅਖਾੜਿਆਂ ਵਿੱਚ ਜਿਹੜੇ ਸਿੰਘਾਂ ਨੂੰ ਤਿਆਰ ਬਰ ਤਿਆਰ ਸਿੰਘ ਕੀਤੇ, ਕੁਸ਼ਤੀਆਂ ਕਰਾਈਆਂ, ਉਸ ਕੁਸ਼ਤੀਆਂ ਵਿੱਚ ਸਿੰਘਾਂ ਨੂੰ ਬਲਵਾਨ ਬਣਾਇਆ। ਯੁੱਧ ਵਿੱਚ ਕਦੋਂ ਵੀ ਲੜਨਾ ਪੈ ਜਾ ਸਕਦਾ ਹੈ। ਖਵਾਉਣਾ ਪਿਆਉਣਾ ਗੁਰੂ ਹਰਗੋਬਿੰਦ ਪਾਤਸ਼ਾਹ ਮਹਾਰਾਜ ਨੇ ਉਹ ਖੁੱਲ੍ਹਾ ਰੱਖਿਆ। ਇੱਥੇ ਕਹਿੰਦੇ ਵੀ ਪੈਂਦੇ ਖਾਂ ਨੂੰ ਬਾਂਹ ਤੋਂ ਫੜ ਕੇ ਗੁਰੂ ਸਾਹਿਬ ਡੇਗ ਦਿੰਦੇ ਸਨ।
ਮੁਝੈ ਮਾਨਿੰਦ ਬਲੀ ਪਰ ਮਾਹੀ।
ਕਹਿੰਦੇ ਵੀ ਗੁਰੂ ਹਰਗੋਬਿੰਦ ਪਾਤਸ਼ਾਹ ਮਹਾਰਾਜ ਜਦੋਂ ਪੈਂਦੇ ਖਾਂ ਨੂੰ ਡੇਗ ਦਿੰਦੇ ਨੇ ਨਾ, ਫਿਰ ਵੀ ਉਹਦਾ ਹੰਕਾਰ ਹੈ ਜਿਹੜਾ ਸਿਰ ਉੱਪਰ ਬੋਲ ਰਿਹਾ। ਕਹਿੰਦਾ ਮੇਰੇ ਤੋਂ ਬਲਵਾਨ ਕੋਈ ਨਹੀਂ, ਪਰ ਗੁਰੂ ਸਾਹਿਬ ਪਤਾ ਨਹੀਂ ਮੈਨੂੰ ਕਰਾਮਾਤ ਨਾਲ ਕਿਵੇਂ ਸੱਟ ਦਿੰਦੇ। ਕਹਿੰਦੇ ਪੈਂਦੇ ਖਾਂ ਬੇਹਿਸਾਬਾ ਹੋ ਜਾਂਦਾ ਸੀ।
ਆਨ ਥਾਨ ਕਿਤ ਦੇਖਿਅਤ ਨਾਹੀ।
ਕਹਿੰਦੇ ਵੀ ਐਸਾ ਜਿਹੜਾ ਹੈ ਪੈਂਦੇ ਖਾਂ ਜਿਹੜਾ ਬਲਵਾਨ ਸੀ, ਯੋਧਾ ਸੀ, ਬਾਕੀਆਂ ਦੇ ਕੋਲ ਤਾਂ ਹੰਕਾਰ ਕਰਦਾ ਸੀ, ਪਰ ਗੁਰੂ ਸਾਹਿਬ ਸਾਹਮਣੇ ਉਹ ਬੇਵੱਸ ਹੋ ਜਾਂਦਾ ਸੀ।
ਗਹੋਂ ਮਤੰਗ ਸੁੰਡ ਕਰ ਬਲ ਕਾ।
ਕਹਿੰਦੇ ਵੀ ਉਹ ਜਿਹੜਾ ਗਹੋਂ ਮਤੰਗ ਸੁੰਡ ਕਰ ਬਲ ਕੋ, ਕਹਿੰਦੇ ਵੀ ਪੈਂਦੇ ਖਾਂ ਕਹਿੰਦਾ ਵੀ ਮੈਂ ਹਾਥੀ ਦੀ ਸੁੰਡ ਜਦੋਂ ਫੜ ਲਵਾਂਗਾ ਨਾ, ਤੇ ਹਾਥੀ ਨੂੰ ਵੀ ਗਾਂਹ ਨਹੀਂ ਤੁਰਨ ਦਿੰਦਾ, ਮੇਰੇ 'ਚ ਇੰਨਾ ਜ਼ੋਰ ਹੈ।
ਪੈਂਚ ਨ ਕਰੋ ਤਜੋ ਨ ਥਲ ਕਾ।
ਕਹਿੰਦੇ ਵੀ ਹਾਥੀ ਨੂੰ ਵੀ ਮੈਂ ਇਸ ਤਰ੍ਹਾਂ ਖਿੱਚ ਲਵਾਂਗਾ, ਆਪਣੀ ਥਾਂ ਤੋਂ ਉਹਨੂੰ ਹਿੱਲਣ ਨਹੀਂ ਦੇਵਾਂਗਾ।
ਉਸ਼ਟਰ ਬਪੁਰੇ ਕਹਾਂ ਅਗਾਰੀ।
ਕਹਿੰਦੇ ਕਿਉਂਕਿ ਉਦਾਹਰਣਾਂ ਭਾਈ ਕਵੀ ਸੰਤੋਖ ਸਿੰਘ ਜੀ ਦਿੰਦੇ ਨੇ। ਕਹਿੰਦੇ ਪਹਿਲਾਂ ਕਿਹਾ ਵੀ ਉਹ ਜਿਹੜਾ ਪੈਂਦੇ ਖਾਂ ਨੂੰ, ਵੀ ਜਿਹੜਾ ਪੈਂਦੇ ਖਾਂ ਹਾਥੀ ਨੂੰ ਫੜ ਕੇ ਅਗਾਂਹ ਨਹੀਂ ਤੁਰਨ ਦਿੰਦਾ। ਇੱਥੇ ਹੁਣ ਕਹਿੰਦੇ ਵੀ ਊਠ ਜਿਹੜਾ ਵਿਚਾਰਾ, ਕਹਿੰਦੇ ਵੀ ਮੇਰੇ ਸਾਹਮਣੇ ਕੀ ਹੈ, ਪੈਂਦੇ ਖਾਂ ਇੱਦਾਂ ਬੋਲਦਾ। ਵੱਖ-ਵੱਖ ਕਹਿੰਦੇ ਵੀ ਜਾਨਵਰਾਂ ਦਾ ਜ਼ਿਕਰ ਕਰਦਾ, ਮੇਰੇ ਸਾਹਮਣੇ ਹਾਥੀ ਕੁਝ ਨਹੀਂ, ਸਾਹਣ ਕੁਛ ਨਹੀਂ। ਤੇ ਫਿਰ ਅੱਗੇ ਜ਼ਿਕਰ ਕਰਦਾ, ਕਹਿੰਦਾ ਮੇਰੇ ਸਾਹਮਣੇ ਊਠ ਦਾ ਕੀ ਮੁਕਾਬਲਾ ਹੈ।
ਗੇਰੋਂ ਭੂਪਰ ਭੈ ਨ ਸੰਭਾਰੀ।
ਕਹਿੰਦਾ ਵੀ ਮੈਂ ਊਠ ਨੂੰ ਐਸਾ ਧਰਤੀ ਤੇ ਡੇਗਾਂਗਾ, ਫਿਰ ਊਠ ਕਦੀ ਉੱਠ ਨਹੀਂ ਪਾਵੇਗਾ।
ਕਹੈ ਮਲੀਦਾ ਬਲੀ ਤੁਰੰਗ।
ਕਹਿੰਦੇ ਬੇਸ਼ੱਕ ਕੋਈ ਘੋੜਾ ਨਿਹਾਰੀ ਖਾ ਕੇ ਕਿੰਨਾ ਵੀ ਬਲਵਾਨ ਹੋ ਜਾਵੇ, ਮੇਰੇ ਸਾਹਮਣੇ ਟਿਕ ਨਹੀਂ ਸਕਦਾ।
ਹੋਵੈ ਬਰ ਦੀਰਘ ਸਰਬੰਗ।
ਕਹਿੰਦੇ ਵੀ ਸਾਰੇ ਅੰਗਾਂ ਕਰਕੇ ਬੜਾ ਸ਼ਕਤੀਸ਼ਾਲੀ ਹੋ ਜਾਵੇ, ਹੁਣ ਘੋੜਾ ਜਿਹੜਾ ਉਹਨੇ ਖਾਧੇ ਪੀਤੇ ਹੋਣ ਵੀ, ਛੋਲੇ ਖਾਧੇ ਹੋਣ, ਅਨੇਕਾਂ ਤਰ੍ਹਾਂ ਦੀਆਂ ਐਸੀਆਂ ਦਾਲਾਂ ਖਵਾਉਂਦੇ ਜਿਹੜੇ ਵੀ ਅਖਾੜਿਆਂ ਦੇ ਵਿੱਚ ਲੈ ਕੇ ਜਾਂਦੇ, ਭਾਵ ਵੀ ਜਿਹੜਾ ਘੋੜਿਆਂ ਨੂੰ ਰੇਸਾਂ ਦੇ ਵਿੱਚ ਲੈ ਕੇ ਜਾਂਦੇ, ਤਿਆਰ ਬਰ ਤਿਆਰ ਕਰਦੇ। ਪੈਂਦੇ ਖਾਂ ਕਹਿੰਦਾ ਵੀ ਕਿੰਨਾ ਵੀ ਕੋਈ ਘੋੜਾ ਬਲਵਾਨ ਹੋਵੇ, ਮੇਰੇ ਸਾਹਮਣੇ ਨਹੀਂ ਟਿਕ ਪਾਵੇਗਾ।
ਸੁਨੈ ਸਤਿਗੁਰੂ ਸਰਾਹਨ ਕਰ।
ਕਹਿੰਦੇ ਸਾਰਾ ਕੁਝ ਸੁਣ ਕੇ ਨਾ ਇਹ ਗੁਰੂ ਸਾਹਿਬ ਨੇ ਸ਼ਲਾਘਾ ਕੀਤੀ ਵੀ ਸ਼ਾਬਾਸ਼ ਦਿੱਤੀ ਹੈ।
ਬਲਤੈ ਬਲੀ ਕਿਉ ਨਾ ਇਮ ਧਰੈ।
ਕਹਿੰਦੇ ਵੀ ਐਸਾ ਸੁਣ ਕੇ ਜਿਹੜੀ ਸ਼ਾਬਾਸ਼ ਦਿੱਤੀ, ਕਹਿੰਦੇ ਉਸ ਨੂੰ ਪੈਰ ਨਹੀਂ ਪੁੱਟਣ ਦੇਵਾਂਗਾ, ਐਸਾ ਕਰ ਦੇਵਾਂਗਾ, ਉਹ ਕਰ ਦੇਵਾਂਗਾ। ਐਸੀਆਂ ਗੱਲਾਂ ਸੁਣ ਕੇ ਗੁਰੂ ਹਰਗੋਬਿੰਦ ਪਾਤਸ਼ਾਹ ਮਹਾਰਾਜ ਨੂੰ ਸ਼ਾਬਾਸ਼ ਦਿੰਦੇ। ਗੁਰੂ ਸਾਹਿਬ ਕਹਿੰਦੇ ਵੀ ਤੂੰ ਬੜਾ ਬਲਵਾਨ ਹੈ, ਤੇਰੇ 'ਚ ਬੜਾ ਬਲ ਹੈ, ਤੂੰ ਇਸ ਬਲ ਕਰਕੇ ਮਹਾਨ ਹੈ।
ਜਥਾ ਸਰੀਰ ਢੀਲ ਬਡ ਥੋਰਾ।
ਇਸ ਲਈ ਕਿਉਂ ਨਾ ਤੂੰ ਅਜਿਹੇ ਘੋੜੇ ਆਦਿਕਾਂ ਨੂੰ ਫੜ ਕੇ ਰੱਖੇ।
ਤਿਮ ਹੀ ਬਲ ਵਿਸਾਲ ਨਹਿ ਥੋਰਾ।
ਕਹਿੰਦੇ ਜਿਵੇਂ ਤੇਰੇ ਸਰੀਰ ਦੇ ਅੰਦਰ ਕਹਿੰਦੇ ਬਹੁਤ ਜਿਹੜਾ ਡੀਲ ਡੋਲ ਬਹੁਤਾ ਵੱਡਾ ਹੈ, ਉਸ ਤਰ੍ਹਾਂ ਵਿਸ਼ਾਲ ਸ਼ਕਤੀਸ਼ਾਲੀ ਐਸੇ ਤੂੰ ਘੋੜੇ ਵੀ ਰੱਖੇ।
ਜਿਮ ਬਲ ਬਡ ਤਿਮ ਬਰਕਸ ਕਰੀ।
ਕਹਿੰਦੇ ਵੀ ਜਿਵੇਂ ਬਲ ਵੱਡਾ ਹੈ, ਉਸੇ ਤਰ੍ਹਾਂ ਕਹਿੰਦੇ ਇਹਨੇ ਆਪਣੇ ਸਰੀਰ ਨੂੰ ਢਾਲਿਆ ਹੈ। ਵੀ ਕਹਿੰਦੇ ਵੀ ਸਰੀਰ ਨੂੰ ਇਹਨੇ ਇੱਦਾਂ ਤਿਆਰ ਕਰ ਲਿਆ ਵੀ ਕੋਈ ਵੀ ਇਹਦੇ ਸਾਹਮਣੇ ਆ ਜਾਵੇ, ਉਹਨੂੰ ਇਹ ਮਾਰ ਕੇ ਰੱਖ ਦੇਵੇਗਾ।
ਆਚਾ ਖੁਰਾਕ ਬਰਕਸ ਸੰਸਾਰੀ।
ਕਹਿੰਦੇ ਥੋੜ੍ਹੀ ਨਹੀਂ, ਇਹਨੇ ਬੜੇ ਕਿਸਮਾਂ ਦੀ ਖੁਰਾਕ ਖਾਧੀ ਹੈ, ਬਹੁਤ ਕੁਝ ਖਾ ਖਾ ਕੇ, ਕਸਰਤ ਕਰ ਕਰ ਕੇ ਇਹਨੇ ਆਪਣਾ ਸਰੀਰ ਜਿਹੜਾ ਵਧਾਇਆ ਹੈ।
ਜਥਾ ਜੋਗ ਪੈ ਕਾਰਨ ਕਾਜ।
ਕਹਿੰਦੇ ਵੀ ਇਹ ਜਿਹੋ ਜਿਹਾ ਕਾਰਨ ਹੋਏ ਖੁਰਾਕ ਅਤੇ ਕਸਰਤ ਦਾ, ਕਹਿੰਦੇ ਉਸੇ ਤਰ੍ਹਾਂ ਜਿਹੜਾ ਕਾਜ ਹੋਇਆ ਹੈ।
ਤੁਝ ਸਮ ਬਲੀ ਨ ਅਪਰ ਸਮਾਜ।
ਜਹਾਨ ਵਿੱਚ ਕਹਿੰਦੇ ਵੀ ਤੇਰੇ ਵਰਗਾ ਕੋਈ ਬਲੀ ਹੈ ਨਹੀਂ। ਹੁਣ ਗੁਰੂ ਸਾਹਿਬ ਉਹਨੂੰ ਐਸੇ ਬਚਨ ਤਾਂ ਕਹਿ ਦਿੰਦੇ ਨੇ, ਪਰ ਉਹ ਇੱਕ ਹੰਕਾਰੀ ਦਾ ਰੂਪ ਲੈ ਲੈਂਦਾ ਹੈ ਵੀ ਮੇਰੇ ਵਰਗਾ ਬਲਵਾਨ ਕੋਈ ਨਹੀਂ ਹੈ।
ਸੁਨੈ ਪੈਂਦੇ ਖਾਂ ਬਹੁਰ ਉਚਾਰਾ।
ਕਹਿੰਦੇ ਵੀ ਐਸੀਆਂ ਬਾਤਾਂ ਸੁਣ ਕੇ ਪੈਂਦੇ ਖਾਂ ਜਿਹੜਾ ਫਿਰ ਹੈ, ਸੁਣ ਸੁਣ ਕੇ ਆਪ ਹੀ ਕਹਿੰਦੇ ਵੀ ਹੁਣ ਉਹਨੇ ਇਹ ਨਹੀਂ ਕਿਹਾ ਵੀ ਮੈਂ ਕਿਤੋਂ ਹੋਰ ਖਾਨਾ। ਪੈਂਦੇ ਖਾਂ ਕਹਿੰਦਾ ਕਿ ਪਾਤਸ਼ਾਹ, ਤੁਸੀਂ ਮੇਰੀ ਪ੍ਰਤਪਾਲਣਾ ਕਰ ਰਹੇ ਹੋ।
ਹਿਤ ਕਰ ਆਪ ਮੋਹਿ ਪ੍ਰਤਪਾਰੈ।
ਕਹਿੰਦੇ ਵੀ ਐਸਾ ਪਿਆਰ ਤੁਸੀਂ ਦੇ ਕੇ ਮੇਰੀ ਪਾਲਣਾ ਕਰ ਰਹੇ ਹੋ ਕਿ ਜਿਵੇਂ ਕਿਸੇ ਜੰਗ ਯੁੱਧ ਵਿੱਚ ਜਾਣਾ ਹੋਵੇ, ਐਸੀਆਂ ਗੱਲਾਂ ਗੁਰੂ ਸਾਹਿਬ ਨਾਲ ਕਰਦਾ ਹੈ।
ਪਰੈ ਜੰਗ ਤਬ ਦੇਖੋ ਹਾਥ।
ਕਹਿੰਦੇ ਜੇ ਕੋਈ ਜੰਗ ਆ ਪਵੇ ਤਾਂ ਦੋਵੇਂ ਹੱਥ ਕਰਕੇ ਵੇਖੀਏ। ਐਸੀਆਂ ਗੱਲਾਂ ਪਾਤਸ਼ਾਹ ਕਰ ਰਹੇ ਹਨ।
ਕਹਾਂ ਕਰੋ ਪਰਕਰਮ ਬੜ ਸਾਥ।
ਕਹਿੰਦੇ ਵੱਡੇ ਸਰੀਰ ਦੇ ਨਾਲ ਕੀ ਕੁਝ ਕਰ ਵਿਖਾਵੇਂਗਾ? ਫਿਰ ਦੇਖੋ, ਗੁਰੂ ਹਰਗੋਬਿੰਦ ਪਾਤਸ਼ਾਹ ਮਹਾਰਾਜ ਨੂੰ ਪਤਾ ਹੈ ਵੀ ਅੱਗੇ ਸਮਾਂ ਕੈਸਾ ਆ ਜਾਣਾ। ਵੀ ਕਹਿੰਦੇ ਤੇਰਾ ਸਰੀਰ ਪਾਲ ਪਾਲ ਕੇ ਇੰਨਾ ਵੱਡਾ ਤਾਂ ਕਰ ਦਿੱਤਾ, ਪਰ ਸਵਾਦ ਤਾਂ ਤਾਂ ਹੀ ਜੇ ਤੂੰ ਕਿਸੇ ਜੰਗ ਯੁੱਧ ਵਿੱਚ ਜਾ ਕੇ ਤੂੰ ਆਪਣਾ ਜਿਹੜਾ ਹੈ ਬਲ ਦਿਖਾਵੇਂ, ਜ਼ੋਰ ਦਿਖਾਵੇਂ। ਹੁਣ ਘਰ ਦੇ ਅੰਦਰ ਕੋਈ ਪੁੱਤਰ ਹੋਵੇ, ਪਿਓ ਨੇ ਉਹਨੂੰ ਦੁੱਧ ਪਿਆ ਕੇ, ਕੁਝ ਨਾ ਕੁਝ ਖਵਾ ਕੇ, ਐਸੀਆਂ ਵਸਤੂਆਂ ਵੀ ਵੱਡਾ ਕੀਤਾ ਹੋਵੇ, ਛੋਟੇ ਹੁੰਦੇ ਤੋਂ ਉਹਨੂੰ ਐਸੇ ਕੰਮ ਕਾਜ ਕਰਾ ਕੇ, ਖਵਾ ਪਿਆ ਕੇ ਉਹਨੂੰ ਸਰੀਰ ਉਹਦਾ ਇੰਨਾ ਪਾਲ ਪਾਲ ਕੇ ਬਲਵਾਨ ਕਰ ਦਿੱਤਾ ਹੋਵੇ, ਤੇ ਜਦੋਂ ਬਿਪਤਾ ਆ ਜਾਵੇ ਤੇ ਡਰ ਕੇ ਘੁਰਨੇ 'ਚ ਵੜ ਜਾਵੇ, ਭੱਜ ਜਾਵੇ, ਤੇ ਪਿਓ ਕਹੇਗਾ ਤੂੰ ਖਾ ਕੇ ਸਵਾਹ ਕੀਤਾ, ਵੀ ਖਾ ਕੇ ਖੇਹ ਪਾਈ ਸਿਰ 'ਚ, ਫਾਇਦਾ ਕੀ ਹੋਇਆ ਤੈਨੂੰ ਖਵਾਉਣ ਦਾ ਜੇ ਤੂੰ ਦੋ ਚਾਰਾਂ ਨੂੰ ਕਿਤੇ ਧਰਤੀ ਤੇ ਨਹੀਂ ਸੁੱਟ ਪਾਇਆ। ਐਸੀਆਂ ਗੱਲਾਂ ਗੁਰੂ ਹਰਗੋਬਿੰਦ ਪਾਤਸ਼ਾਹ ਮਹਾਰਾਜ ਪੈਂਦੇ ਖਾਂ ਨਾਲ ਕਰ ਰਹੇ ਨੇ, ਕਿਉਂਕਿ ਉਹਨਾਂ ਨੂੰ ਪਤਾ ਹੈ ਵੀ ਅੱਗੇ ਸਮਾਂ ਕਿੱਦਾਂ ਦਾ ਆ ਜਾਣਾ ਹੈ।
ਬਹੁਤਾ ਬਾਰਤਾ ਪੈਂਦੈ ਸਾਥ।
ਵੀ ਕਹਿੰਦੇ ਵੀ ਬਹੁਤਾ ਐਸਾ ਹੈ ਵੀ ਇਹ ਸੁਣ ਕੇ ਗੁਰੂ ਜੀ ਨੇ ਕਿਹਾ ਐਸਾ ਸਮਾਂ ਆਵੇਗਾ ਕਿ ਜਿਵੇਂ ਚਿੱਤ ਵਿੱਚ ਚਾਹੁੰਦੇ ਹੋ ਉਸੇ ਤਰ੍ਹਾਂ ਕਰਨਾ ਪਵੇਗਾ। ਤੇ ਗੁਰੂ ਜੀ ਨੇ ਪੈਂਦੇ ਖਾਂ ਨਾਲ ਅਜਿਹੀਆਂ ਗੱਲਾਂ ਕਰਦੇ ਹੋਏ ਐਸੀਆਂ ਬਾਤਾਂ ਸਮਝਾਈਆਂ ਨੇ। ਗੁਰੂ ਸਾਹਿਬ ਨੇ ਸਮੇਂ-ਸਮੇਂ ਤੇ ਪੈਂਦੇ ਖਾਂ ਨੂੰ ਪ੍ਰੇਰਿਤ ਵੀ ਕੀਤਾ ਵੀ ਪੈਂਦੇ ਖਾਂ, ਬਹੁਤਾ ਖਾਣ ਦੇ ਨਾਲ ਵੀ ਬਲਵਾਨ ਨਹੀਂ ਹੋਈਦਾ। ਸਾਨੂੰ ਇਹ ਅਕਲ ਤੋਂ ਵੀ ਕੰਮ ਲੈਣਾ ਪਵੇਗਾ। ਸਾਡੇ ਕੋਲ ਅਕਲ ਵੀ ਹੋਣੀ ਜ਼ਰੂਰੀ ਹੈ, ਸਾਨੂੰ ਅਭਿਆਸ ਵੀ ਜ਼ਰੂਰੀ ਹੈ। ਇਹ ਸੱਚ ਹੈ। ਸਾਨੂੰ ਹੀ ਉਦਾਹਰਣਾਂ ਦੇ ਦੇ ਕੇ ਐਸੀਆਂ ਗੱਲਾਂ ਇਤਿਹਾਸ ਦੇ ਵਿੱਚ ਸਮਝਾਈਆਂ ਨੇ ਵੀ ਇੰਨਾ ਕੁਝ ਖਾਣ ਦੇ ਨਾਲ ਕੁਝ ਹੋਣਾ ਨਹੀਂ। ਜੇ ਅਸੀਂ ਖਾਂਦੇ ਹਾਂ ਤੇ ਖਾ ਕੇ ਜੇ ਅਸੀਂ ਇਹ ਜਿਹੜਾ ਸਰੀਰ ਹੈ ਕਿਤੇ ਕੰਮ ਲਾਈਏ ਤਾਂ ਫਾਇਦਾ ਹੈ, ਤਾਂ ਲਾਭ ਹੈ ਇਸ ਸਰੀਰ ਦਾ। ਐਸੀਆਂ ਗੱਲਾਂ ਗੁਰੂ ਹਰਗੋਬਿੰਦ ਪਾਤਸ਼ਾਹ ਮਹਾਰਾਜ ਪੈਂਦੇ ਖਾਂ ਨੂੰ ਸਮਝਾ ਰਹੇ ਹਨ।
ਨਿਤ ਪ੍ਰਤ ਤਨ ਅਨਗਨ ਕੋ ਦੇਤਾ।
ਕਹਿੰਦੇ ਵੀ ਨਿਤਾ ਪ੍ਰਤੀ ਐਸੀਆਂ ਗੱਲਾਂ ਗੁਰੂ ਹਰਗੋਬਿੰਦ ਪਾਤਸ਼ਾਹ ਮਹਾਰਾਜ ਪੈਂਦੇ ਖਾਂ ਨੂੰ ਸਮਝਾ ਰਹੇ ਹਨ ਕਿ ਇਹ ਕਿਤੇ ਧੋਖਾ ਨਾ ਖਾਵੇ।
ਬਸਨਾ ਬੇਭੁਖਨ ਗੁਰ ਤਾ ਲੇਤਾ।
ਕਹਿੰਦੇ ਵੀ ਐਸੀਆਂ ਬਾਤਾਂ ਗੁਰੂ ਤੋਂ ਸੁਣ ਸੁਣ ਕੇ ਪੈਂਦੇ ਖਾਂ ਜਿਹੜਾ ਹੈ ਅਕਲ ਉਹਨੂੰ ਜਿਹੜੀ ਹੈ ਆ ਰਹੀ ਹੈ।
ਹੈ ਆਛੋ ਪਿਖ ਚੜੈ ਤਾ ਵੇਲਾ।
ਹੁਣ ਗੁਰੂ ਹਰਗੋਬਿੰਦ ਪਾਤਸ਼ਾਹ ਮਹਾਰਾਜ ਉਹਨੂੰ ਐਸੀਆਂ ਬਾਤਾਂ ਸਮਝਾ ਰਹੇ ਨੇ ਕਿ ਕਹਿੰਦੇ ਵੀ ਗੁਰੂ ਤੋਂ ਸਾਰਾ ਕੁਝ ਉਹ ਸਿੱਖ ਰਿਹਾ, ਸਾਰਾ ਕੁਝ ਗੁਰੂ ਤੋਂ ਸਿੱਖ ਕੇ ਅੱਗੇ ਕੀ ਕਰੇਗਾ।
ਜੀਨਾ ਜਰਾਉ ਉਪਰ ਮਿਲੇ।
ਕਹਿੰਦੇ ਵੀ ਗੁਰੂ ਹਰਗੋਬਿੰਦ ਪਾਤਸ਼ਾਹ ਮਹਾਰਾਜ ਜਿਹੜਾ ਹੈ ਐਸੀਆਂ ਉਹਨੂੰ ਬਾਤਾਂ ਸਮਝਾਉਂਦੇ, ਗੱਲਾਂ ਸਮਝਾਉਂਦੇ ਕਿ ਅੱਗੇ ਹੋਏਗਾ ਕੀ, ਐਸਾ ਉਹਨੂੰ ਤਿਆਰ ਕਰਦੇ ਹੈ, ਪਰ ਕਿਤੇ ਨਾ ਕਿਤੇ ਉਹ ਐਸੀ ਮਾਰ ਖਾਂਦਾ ਡਿੱਗ ਜਾਂਦਾ। ਆਪਾਂ ਇਤਿਹਾਸ ਅੱਗੇ ਵਾਚਣ ਦਾ ਯਤਨ ਕਰਾਂਗੇ, ਪਿੱਛੇ ਵੀ ਆਪਾਂ ਪੜ੍ਹਿਆ ਹੈ ਕਿ ਪੈਂਦੇ ਖਾਂ ਕਿੱਦਾਂ ਖਾ ਖਾ ਕੇ ਗੁਰੂ ਘਰ ਦੇ ਅੰਦਰ ਵੀ ਕੀ ਕੁਝ ਕਰਦਾ, ਅੱਗੇ ਆਉਣ ਵਾਲੇ ਸਮੇਂ ਦੇ ਅੰਦਰ ਕੀ ਹੁੰਦਾ, ਇਹ ਆਪਾਂ ਕੱਲ੍ਹ ਦੇ ਦੀਵਾਨਾਂ ਦੇ ਅੰਦਰ ਸਾਂਝ ਪਾਵਾਂਗੇ ਗੁਰ ਇਤਿਹਾਸ ਦੇ ਨਾਲ। ਸਤਿਗੁਰੂ ਜੀ ਦੇ ਪਾਵਨ ਇਸ ਇਤਿਹਾਸ ਦੇ ਰਾਹੀਂ ਆਪਾਂ ਨੇ ਨਾਲ ਨਾਲ ਇਹ ਸਿੱਖਣ ਦਾ ਯਤਨ ਕਰਨਾ ਹੈ। ਸਰੀਰ ਗੁਰੂ ਸਾਹਿਬ ਜੀ ਪੈਂਦੇ ਖਾਂ ਨੂੰ ਦੇਖੋ, ਕਹਿੰਦੇ ਵੀ ਜਿੰਨਾ ਮਰਜ਼ੀ ਬਲਵਾਨ ਹੋਵੇ, ਪਰ ਸਾਡੇ ਕੋਲ ਅਕਲ ਹੋਣੀ ਜ਼ਰੂਰੀ ਹੈ। ਉਹ ਕਹਿੰਦਾ ਵੀ ਮੇਰੇ ਤੋਂ ਜਿੰਨਾ ਮਰਜ਼ੀ ਵੀ ਤੁਸੀਂ ਕਹਿ ਰਹੇ ਵੀ ਖਾਂਦਾ ਪੀਂਦਾ ਹੋਵੇ, ਪਰ ਮੇਰੇ ਤੋਂ ਬਲਵਾਨ ਕੋਈ ਨਹੀਂ। ਆਪਾਂ ਇੱਥੇ ਇੱਕ ਗੱਲ ਦਾ ਧਿਆਨ ਰੱਖਣਾ ਹੈ ਵੀ ਦੇਖੋ ਗੁਰੂ ਤਾਂ ਗੁਰੂ ਹੈ ਨਾ। ਗੁਰੂ ਹਰਗੋਬਿੰਦ ਪਾਤਸ਼ਾਹ ਮਹਾਰਾਜ ਨੂੰ ਵੰਗਾਰਦਾ, ਸਤਿਗੁਰੂ ਜੀ ਜਦੋਂ ਬਾਂਹ ਤੋਂ ਫੜ ਕੇ ਥੱਲੇ ਡੇਗ ਦਿੰਦੇ ਨੇ, ਫਿਰ ਗੁਰੂ ਸਾਹਿਬ ਨੂੰ ਕਹਿੰਦਾ ਵੀ ਤੁਸੀਂ ਕਰਾਮਾਤ ਕੀਤੀ ਕੋਈ? ਗੁਰੂ ਸਾਹਿਬ ਕਹਿੰਦੇ ਯੁੱਧ ਜੰਗ ਵੀ ਭਾਵ ਵੀ ਮੈਂ ਮੱਲ ਅਖਾੜੇ ਦੇ ਵਿੱਚ ਲੜਿਆ, ਅਖਾੜੇ ਦੇ ਵਿੱਚ ਤੂੰ ਆ ਆਪਣਾ ਜ਼ੋਰ ਵਿਖਾ। ਉਹਨੂੰ ਹੰਕਾਰ ਹੋ ਜਾਂਦਾ ਆਪਣੇ ਸਰੀਰ ਤੇ, ਅੱਗੇ ਕੀ ਹੁੰਦਾ ਆਪਾਂ ਅਗਲੇ ਦੀਵਾਨਾਂ ਵਿੱਚ ਵਾਚਣ ਦਾ ਯਤਨ ਕਰਾਂਗੇ। ਸਤਿਗੁਰੂ ਜੀ ਕਿਰਪਾ ਕਰਨ, ਗੁਰੂ ਜਿਹੜਾ ਬਹੁਤਾ ਬਲਵਾਨ ਹੈ। ਸਤਿਗੁਰੂ ਜੀ ਦੀਆਂ ਇਸ ਪਾਵਨ ਵਿਚਾਰਾਂ ਕਰਦਿਆਂ ਅਨੇਕਾਂ ਪ੍ਰਕਾਰ ਦੀਆਂ ਭੁੱਲਾਂ ਗਲਤੀਆਂ ਹੋ ਜਾਂਦੀਆਂ ਹਨ। ਗੁਰੂ ਤੇ ਗੁਰੂ ਦੀ ਸੰਗਤ ਬਖਸ਼ਣ ਯੋਗ ਹੈ ਜੀ, ਬਖਸ਼ ਲੈਣਾ। ਅਸੀਂ ਸਤਿਗੁਰੂ ਜੀ ਦੇ ਪਾਵਨ ਇਤਿਹਾਸ ਤੋਂ ਸਿੱਖਣਾ ਹੈ ਕਿ ਅਸੀਂ ਗੁਰੂ ਦਾ ਬਚਨ ਕਿਵੇਂ ਮੰਨਣਾ ਹੈ। ਪਹਿਲਾਂ ਕੱਲ੍ਹ ਦੇ ਦਿਨ ਆਪਾਂ ਇਹ ਬਚਨ ਸ਼ਰਵਣ ਕੀਤਾ ਸੀ ਵੀ ਮਾਂ ਜਿਹੜੀ ਗੰਗਾ ਹੈ ਪਰਲੋਕ ਗਮਨ ਕਰ ਜਾਂਦੀ ਹੈ, ਉਹ ਪਰਲੋਕ ਗਮਨ ਕਰ ਜਾਂਦੇ ਨੇ ਤੇ ਉਹਨਾਂ ਦੇ ਜਾਣ ਤੋਂ ਬਾਅਦ ਜਿਹੜੇ ਵੈਰਾਗ ਕਰਦੇ ਨੇ, ਰੋਂਦੇ ਹਨ, ਉਹਨਾਂ ਨੂੰ ਸਤਿਗੁਰੂ ਜੀ ਕਹਿੰਦੇ ਭਾਈ ਗੁਰਬਾਣੀ ਦਾ ਸ਼ਬਦ ਕੀਰਤਨ ਕਰੋ, ਰੋਣਾ ਨਹੀਂ। ਉਸ ਪ੍ਰਭੂ ਪਰਮਾਤਮਾ ਦੇ ਭਾਣੇ ਦੇ ਅੰਦਰ ਹੈ ਸਭ ਕੁਝ।
ਆਪਾਂ ਪਹਿਲਾਂ ਵੀ ਬਚਨ ਪੜ੍ਹਿਆ ਸੀ, ਗੁਰੂ ਅਮਰਦਾਸ ਪਾਤਸ਼ਾਹ ਮਹਾਰਾਜ ਨੇ ਬਾਣੀ ਦੇ ਅੰਦਰ ਇਹ ਬਚਨ ਕੀਤਾ ਸੀ, ਮਤ ਮੈਂ ਪਿੱਛੇ ਕੋਈ ਰੋਵਸੀ, ਸੋ ਮੈਂ ਮੂਲ ਨਾ ਭਾਇਆ। ਸਤਿਗੁਰੂ ਜੀ ਕਹਿੰਦੇ ਗੁਰੂ ਦੇ ਸਿੱਖ ਐਸੇ ਹੋਣੇ ਚਾਹੀਦੇ ਹੈ, ਉਸ ਪ੍ਰਭੂ ਪਰਮਾਤਮਾ ਦਾ ਸਿਰ ਮੱਥੇ ਹੁਕਮ ਮੰਨਦੇ ਹੋਣ, ਜਿਉਂ ਜਿਉਂ ਤੇਰਾ ਹੁਕਮ ਤਿਵੈ ਤਿਉ ਹੋਵਣਾ, ਜਾਂ ਜਾਂ ਰੱਖੇ ਆਪ ਤੈਂ ਜਾਇ ਖੜੋਵਣਾ। ਹੋਈਆਂ ਬੇਅੰਤ ਭੁੱਲਾਂ ਗਲਤੀਆਂ ਮੁਆਫ ਕਰਨੀਆਂ। ਅੱਗੇ ਇਤਿਹਾਸ ਆਪਾਂ ਕੱਲ੍ਹ ਸ਼ਰਵਣ ਕਰਾਂਗੇ। ਆਓ ਇੰਨੀਆਂ ਕੁ ਵਿਚਾਰਾਂ ਦਾਸ ਕਰਦਾ ਹੋਇਆ ਖਿਮਾ ਦਾ ਜਾਚਕ ਹੈ ਜੀ। ਆਪ ਸਮੂਹ ਸੰਗਤਾਂ ਦਾ ਬਹੁਤ ਬਹੁਤ ਧੰਨਵਾਦ। ਸਭ ਤੋਂ ਵੱਡੀ ਗੱਲ ਹੈ ਕਿ ਤੁਸੀਂ ਗੁਰੂ ਦੇ ਸੰਗਤ ਵਿੱਚ ਰੋਜ਼ਾਨਾ ਬੜੇ ਪਿਆਰ ਸ਼ਰਧਾ ਭਾਵਨਾ ਦੇ ਨਾਲ ਹਾਜ਼ਰੀਆਂ ਭਰ ਰਹੇ ਹੋ ਅਤੇ ਭਰਦੇ ਹੋ। ਗੁਰੂ ਸਾਹਿਬ ਆਪ ਸਮੂਹ ਸੰਗਤ ਦੀ ਹਾਜ਼ਰੀ ਦਰ ਤੇ ਪ੍ਰਵਾਨ ਕਰਨ। ਜਿਹੜਾ ਕੁਝ ਸੱਚ ਕਰਕੇ ਜਾਣਨਾ ਗੁਰੂ ਤੋਂ ਮੰਗਦੇ ਹਨ, ਗੁਰੂ ਸਾਹਿਬ ਬਖਸ਼ਿਸ਼ ਕਰਕੇ ਉਹ ਦਿੰਦਾ ਹੈ। ਜਿਹੜਾ ਕੁਝ ਵੀ ਗੁਰੂ ਤੋਂ ਮੰਗਦੇ ਹਾਂ, ਸਤਿਗੁਰੂ ਜੀ ਕਿਰਪਾ ਕਰਨ, ਜੋ ਮੰਗੈ ਸੋਈ ਸੋਈ ਪਾਵੈ, ਸੇਵ ਹਰ ਕੇ ਚਰਨ ਰਸਾਇਣ। ਜੋ ਮੰਗੈ ਠਾਕੁਰ ਆਪਣੇ ਤੇ ਸੋਈ ਸੋਈ ਦੇਵੈ। ਨਾਨਕ ਦਾਸ ਮੁਖ ਤੇ ਜੋ ਬੋਲੇ, ਈਹਾ ਊਹਾ ਸੱਚ ਹੋਵੈ। ਸਤਿਗੁਰੂ ਜੀ ਕਿਰਪਾ ਕਰਨ, ਅਸੀਂ ਗੁਰੂ ਤੋਂ ਨਾਮ ਦੀ ਦਾਤ ਮੰਗੀਏ। ਬਾਹਰੀ ਵਸਤੂਆਂ ਮੰਗਦੇ ਹਾਂ, ਪਰ ਗੁਰੂ ਦੇ ਨਾਮ ਨੂੰ, ਗੁਰੂ ਦੇ ਸ਼ਬਦ ਨੂੰ ਭੁੱਲੀਏ ਨਾ, ਆਪਣੇ ਹਿਰਦੇ ਵਿੱਚ ਵਸਾਈਏ। ਸਤਿਗੁਰੂ ਜੀ ਕਿਰਪਾ ਕਰਨ, ਹੋਈਆਂ ਬੇਅੰਤ ਭੁੱਲਾਂ ਗਲਤੀਆਂ ਮੁਆਫ ਕਰਨੀਆਂ। ਆਓ ਜੀ ਆਪਾਂ ਇਸੇ ਤਰ੍ਹਾਂ ਬੜੇ ਪਿਆਰ ਸਹਿਤ ਦੇ ਨਾਲ ਗਿਆਨੀ ਬਲਜੀਤ ਸਿੰਘ ਜੀ ਰਾਗੀ ਸਿੰਘਾਂ ਪਾਸੋਂ, ਆਪਾਂ ਉਹਨਾਂ ਦੇ ਜਥੇ ਪਾਸੋਂ ਗੁਰੂ ਦਾ ਸ਼ਬਦ ਸਰਵਣ ਕਰਨ ਦਾ ਯਤਨ ਕਰਨਾ ਹੈ ਜੀ। ਆਓ ਅਖੀਰ ਲਵਾਈਏ ਹਾਜ਼ਰੀਆਂ, ਬੁਲਾਓ ਜੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।